ਪ੍ਰੋਫੈਸਰ ਸਾਡੇ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਹੈ, ਚੰਗੇ ਨੰਬਰ ਦਾ ਲਾਲਚ ਦਿੰਦਾ ਹੈ ਤੇ ਨਾਮ ਕੱਟਣ ਦੀ ਧਮਕੀ ਦੇ ਦਿੰਦਾ ਹੈ। ਇਲਜ਼ਾਮ ਇੱਕ ਯੂਨੀਵਰਸਿਟੀ ਦੀਆਂ ਵਿਦਿਆਰਥਣਾਂ ਦੇ ਵੱਲੋਂ ਪ੍ਰੋਫੈਸਰ ਤੇ ਲਾਏ ਗਏ ਨੇ ਕਿ ਉਹ ਜਿਨਸੀ ਸ਼ੋਸ਼ਣ ਕਰਦਾ ਹੈ। ਹਰਿਆਣਾ ਦੇ ਸਿਰਸਾ ਸਥਿਤ ਚੌਧਰੀ ਦੇਵੀ ਲਾਲ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਦੇ ਉੱਪਰ ਵਿਦਿਆਰਥਣਾਂ ਨੇ ਜਿਨਸੀ ਸ਼ੋਸ਼ਣ ਦੇ ਆਰੋਪ ਲਗਾਏ ਨੇ। CDLU ਦੇ ਇੱਕ ਵਿਭਾਗ ਦੀਆਂ ਵਿਦਿਆਰਥਣਾਂ ਨੇ ਇਸ ਬਾਰੇ ਇੱਕ ਗੁੰਮਨਾਮ ਚਿੱਠੀ ਲਿਖੀ ਹੈ। ਇਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਇਸ ਵਿਭਾਗ ਦੇ ਵਿੱਚ ਕਰੀਬ 500 ਵਿਦਿਆਰਥਣਾਂ ਪੜ੍ਹਦੀਆਂ ਨੇ। ਪ੍ਰੋਫੈਸਰ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ ਤੇ ਉਹਨਾਂ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦੀ ਵੀ ਉਸਨੇ ਕੋਸ਼ਿਸ਼ ਕੀਤੀ। ਬੇਟੀ ਬਚਾਓ ਬੇਟੀ ਪੜ੍ਹਾਓ ਦੀ ਸਰਕਾਰ, ਸ਼ੈਤਾਨ ਡੀਨ ਤੋਂ ਉਸ ਨੂੰ ਬਚਾਓ, ਇਹ ਉਹਨਾਂ ਦੇ ਵੱਲੋਂ ਚਿੱਠੀ ਦੇ ਵਿੱਚ ਲਿਖਿਆ ਗਿਆ। ਛਾਤਰਾਵਾਂ ਦੇ ਵੱਲੋਂ ਚਿੱਠੀ ਰਾਸ਼ਟਰੀ ਮਹਿਲਾ ਆਯੋਗ, ਹਰਿਆਣਾ CM, Haryana governor, CDLU ਕੁਲਪਤੀ ਦੇ ਨਾਲ ਹਰਿਆਣਾ ਦੇ ਗ੍ਰਹਿ ਮੰਤਰੀ ਨੂੰ ਭੇਜਿਆ ਗਿਆ। ਵਿਦਿਆਰਥਣਾਂ ਨੇ ਇਸ ਪੂਰੇ ਮਾਮਲੇ ਦੀ ਹਾਈ ਲੈਵਲ ਜਾਂਚ ਕਰਾਉਣ ਦੀ ਮੰਗ ਕੀਤੀ ਹੈ। ਚੌਧਰੀ ਦੇਵੀ ਲਾਲ ਯੂਨੀਵਰਸਿਟੀ ਜੋ ਕਿ ਸਿਰਸਾ ਦੇ ਵਿੱਚ ਸਥਿਤ ਹੈ, ਤਾਂ ਇਸ ਚਿੱਠੀ ਦੇ ਵਿੱਚ 6 ਅਹਿਮ ਗੱਲਾਂ ਲੜਕੀਆਂ ਦੇ ਵੱਲੋਂ ਲਿਖੀਆਂ ਗਈਆਂ ਨੇ ਕਿ ਕਈ ਮਹੀਨਿਆਂ ਤੋਂ ਇਕੱਲਿਆਂ ਦੇ ਵਿੱਚ ਗੰਦੀਆਂ ਤੇ ਅਸ਼ਲੀਲ ਹਰਕਤਾਂ ਕਰ ਰਿਹਾ ਹੈ ਤੇ ਉੱਥੇ ਹੀ ਸਹੀ ਚਰਿੱਤਰ ਹੋਣ ਦਾ ਆਪਣਾ ਝੂਠਾ ਦਿਖਾਵਾ ਕਰ ਰਿਹਾ ਹੈ, ਜਦੋਂ ਕਿ ਸੱਚਾਈ ਕੁਛ ਹੋਰ ਹੈ। ਸਾਡੀ ਯੂਨੀਵਰਸਿਟੀ ਦੇ ਵਿੱਚ ਸਾਰੇ ਉਸ 'ਤੇ ਬਹੁਤ ਹੀ ਯਕੀਨ ਕਰਦੇ ਨੇ। ਸਾਨੂੰ ਲੜਕੀਆਂ ਨੂੰ ਅਲੱਗ-ਅਲੱਗ ਇਕੱਲੇ ਵਿੱਚ ਬੁਲਾ ਕੇ ਬਾਥਰੂਮ ਦੇ ਵਿੱਚ ਬੁਲਾਉਂਦਾ ਤੇ ਸਾਰੇ ਸਟਾਫ ਦੇ ਮੈਂਬਰਾਂ ਨੂੰ ਬਾਹਰ ਕੱਢ ਕੇ ਸਾਡੇ ਪ੍ਰਾਈਵੇਟ ਪਾਰਟ ਨੂੰ ਹੱਥ ਲਾਉਂਦਾ ਤੇ ਨਾਲ ਹੀ ਸਾਡੇ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ। ਜਦੋਂ ਅਸੀਂ ਇਸ ਦਾ ਵਿਰੋਧ ਕੀਤਾ ਤਾਂ ਉਸਨੇ ਧਮਕੀ ਦਿੰਦੇ ਹੋਏ ਕਿਹਾ ਕਿ ਅਸੀਂ ਕਿਤੇ ਕੋਈ ਵੀ ਸ਼ਿਕਾਇਤ ਕੀਤੀ ਤਾਂ ਉਸ ਦਾ ਅੰਜਾਮ ਬਹੁਤ ਹੀ ਬੁਰਾ ਹੋਊਗਾ। ਸਾਨੂੰ ਧਮਕਾਇਆ ਗਿਆ ਤੇ CCTV footage ਵੀ ਡਿਲੀਟ ਕਰਵਾ ਦਿੱਤੀ ਗਈ। ਸਾਰੇ ਸਬੂਤ ਸਾਡੇ ਨਸ਼ਟ ਕਰ ਦਿੱਤੇ ਗਏ। ਪ੍ਰੋਫੈਸਰ ਨੇ ਲੜਕਿਆਂ ਨੂੰ ਧਮਕਾ ਦਿੱਤਾ ਕਿ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ। ਅਸੀਂ ਸਾਰੇ ਪੀੜਿਤ ਹਾਂ, ਲੰਬੇ ਸਮੇਂ ਤੋਂ ਮਾਨਸਿਕ ਰੋਗ ਦੇ ਸ਼ਿਕਾਰ ਹੋ ਗਏ ਹਾਂ। ਇਸ ਵਿਅਕਤੀ ਨੇ ਆਪਣੇ ਅਦਾਰੇ ਦੇ ਵਿੱਚ CCTV footage ਦੇ ਵਿੱਚ ਅਸ਼ਲੀਲ ਹਰਕਤਾਂ ਜੋ ਕੀਤੀਆਂ ਸੀਗੀਆਂ, ਉਹ ਵੀ ਡਿਲੀਟ ਕਰਵਾ ਦਿੱਤੀਆਂ ਨੇ। ਵਿਦਿਆਰਥਣਾਂ ਨੇ ਮੰਗ ਕੀਤੀ ਹੈ ਕਿ ਇਸ ਪ੍ਰੋਫੈਸਰ ਨੂੰ ਹਟਾਓ ਤੇ ਸਾਡੀ ਇੱਜ਼ਤ ਬਚਾਓ। ਸਾਨੂੰ ਯੂਨੀਵਰਸਿਟੀ ਦੇ ਉੱਪਰ ਕੋਈ ਵੀ ਵਿਸ਼ਵਾਸ ਨਹੀਂ ਹੈ। ਪ੍ਰੋਫੈਸਰ ਉਹਨਾਂ ਨੂੰ ਧਮਕੀ ਦਿੰਦਾ ਹੈ ਤੇ ਲਾਲਚ ਦਿੰਦਾ ਹੈ। ਉਹਨਾਂ ਲੜਕੀਆਂ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਪ੍ਰੋਫੈਸਰ ਸਾਨੂੰ ਸਾਰੀਆਂ ਪੀੜਿਤ ਛਾਤਰਾਵਾਂ ਨੂੰ ਯੂਨੀਵਰਸਿਟੀ ਦੇ ਵਿੱਚ ਕੱਢਣ ਦੀ ਧਮਕੀ ਦਿੰਦਾ ਹੈ, ਪੇਪਰ ਦੇ ਵਿੱਚ ਨੰਬਰ ਵਧਾਉਣ ਤੇ ਪ੍ਰੈਕਟੀਕਲ ਦੇ ਵਿੱਚ ਨੰਬਰ ਚੰਗੇ ਲਵਾਉਣ ਦਾ ਲਾਲਚ ਵੀ ਦਿੰਦਾ ਹੈ, ਕਿਉਂਕਿ ਇਹ ਪ੍ਰੋਫੈਸਰ ਬਹੁਤ ਹੀ ਜ਼ਿਆਦਾ ਰਾਜਨੀਤਿਕ ਪ੍ਰਭਾਵ ਦੇ ਰਸੂਖ ਵਾਲਾ ਹੈ ਤੇ ਇਸ ਲਈ ਸਾਰਿਆਂ ਨੇ ਇਕਜੁੱਟ ਹੋ ਕੇ ਅਸੀਂ ਗੁੰਮਨਾਮ ਲੈਟਰ ਲਿਖਿਆ। ਇਸ ਬਾਰੇ ਜਦੋਂ ਉਹਨਾਂ ਨੇ ਕਿਹਾ ਅਸੀਂ ਵਾਈਸ ਚਾਂਸਲਰ ਪ੍ਰੋਫੈਸਰ ਅਜਮੇਰ ਸਿੰਘ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਪ੍ਰਕਾਰ ਦੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਪ੍ਰੋਫੈਸਰ ਨੇ ਕਿਹਾ ਕਿ ਮੇਰੇ ਤੇ ਜੋ ਆਰੋਪ ਨੇ ਝੂਠੇ ਤੇ ਬੇਬੁਨਿਆਦ ਨੇ। ਰਜਿਸਟਰਾਰ ਇਹ ਬੋਲੇ ਕਿ ਚਿੱਠੀ ਮਿਲੀ ਤੇ ਜਾਂਚ ਕਰਵਾਵਾਂਗੇ। ਸੋ ਇਸ ਤਰ੍ਹਾਂ ਦੀਆਂ ਹਰਕਤਾਂ ਯੂਨੀਵਰਸਿਟੀਆਂ, ਸਕੂਲਾਂ, ਕਾਲਜਾਂ ਦੇ ਵਿੱਚ ਬਹੁਤ ਹੀ ਦੇਖਣ ਨੂੰ ਮਿਲੀਆਂ ਨੇਗੀਆਂ।
ਹਵਸ ਦਾ ਸ਼ਿਕਾਰ ਇਹਨਾਂ ਵਿਦਿਆਰਥਣਾਂ ਨੂੰ ਅਧਿਆਪਕ ਬਣਾ ਰਹੇ ਨੇ ਤੇ ਭੁੱਲ ਗਏ ਨੇ ਕਿ ਉਹ ਗੁਰੂ ਨੇ। ਗੁਰੂ ਤੇ ਇੱਕ ਸ਼ਿਸ਼ਿਆ ਦਾ ਰਿਸ਼ਤਾ ਬਹੁਤ ਹੀ ਜ਼ਿਆਦਾ ਵੱਡਾ ਰਿਸ਼ਤਾ ਹੁੰਦਾ, ਬਹੁਤ ਹੀ ਪਵਿੱਤਰ ਰਿਸ਼ਤਾ ਹੁੰਦਾ, ਪਰ ਇਹੋ ਜਿਹੇ ਅਧਿਆਪਕਾਂ ਨੇ ਇਸ ਰਿਸ਼ਤੇ ਦਾ ਘਾਣ ਕਰ ਦਿੱਤਾ।